ਵਾਹਿਗੁਰੂ ਸਾਹਿਬ ਜੀ। ਨਮੋ ਸਰਬ ਗਿਆਨੰ, ਸਾਰਿਆਂ ਨੂੰ ਜਾਣਨ ਵਾਲੇ, ਸਭ ਨੂੰ ਗਿਆਨ ਬਖਸ਼ਣ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਗਿਆਨੰ, ਸਾਰਿਆਂ ਨੂੰ ਜਾਣ ਲੈਣ ਵਾਲੇ, ਆਪ ਜੀ ਨੂੰ ਨਮਸਕਾਰ ਹੈ ਪ੍ਰਮਾਤਮਾ ਜੀ, ਵਾਹਿਗੁਰੂ ਜੀ। ਨਮੋ ਪਰਮ ਤਾਨੰ, ਪਰਮ ਵੱਡਾ, ਤਾਨੰ ਬਲ ਵਾਲਾ, ਸੋ ਵੱਡੇ ਤਾਨੰ ਬਲ ਵਾਲੇ ਪਰਮਾਤਮਾ ਜੀ, ਵਾਹਿਗੁਰੂ ਜੀ, ਵੱਡੇ ਬਲ ਵਾਲੇ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਮੰਤਰੰ, ਸਾਰੇ ਮੰਤਰਾਂ ਦੇ ਵਿੱਚ ਵਰਤ ਰਹੇ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਮੰਤਰੰ ਅਥਵਾ ਸਲਾਹ ਦੇਣ ਵਾਲੇ, ਸੋ ਸਭ ਨੂੰ ਸਲਾਹ ਦੇਣ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਜੰਤਰੰ, ਸਾਰੇ ਜੰਤਰਾਂ ਦੇ ਵਿੱਚ ਜੰਤਰ ਰੂਪ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਦ੍ਰਿਸੰ, ਦ੍ਰਿਸੰ ਨਾਮ ਹੈ ਦੇਖਣ ਦਾ, ਸਭ ਨੂੰ ਦੇਖਣ ਵਾਲੇ, ਸਭ ਤੇ ਨਿਗਾਹ ਰੱਖਣ ਵਾਲੇ, ਸਭ ਨੂੰ ਆਪਣੀ ਨਿਗਾਹ ਦੇ ਥੱਲੇ ਰੱਖਣ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਕਿਉਂਕਿ ਉਹ ਪ੍ਰਮਾਤਮਾ ਹਰ ਕਿਸੇ ਨੂੰ ਤੱਕ ਰਿਹਾ ਹੈ। ਚੰਗੇ ਮੰਦੇ ਬੰਦਾ ਕਰਮ ਕਰਦਾ ਹੈ, ਸਭ ਨੂੰ ਤੱਕਦਾ ਹੈ। ਜਿੰਨੀ ਪ੍ਰਕਿਰਤੀ, ਜਿੰਨੇ ਜੀਵ ਹਨ, ਸਾਰੇ ਉਹਦੀ ਸਾਰੇ ਉਹਦੀ ਨਿਗਾਹ ਵਿੱਚ ਹਨ, ਉਹ ਸਭ ਨੂੰ ਵੇਖ ਰਿਹਾ ਹੈ। ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮੋ ਸਰਬ ਕ੍ਰਿਸ਼ੰ, ਸੋ ਸਭ ਨੂੰ ਖਿੱਚਣ ਵਾਲੇ, ਕ੍ਰਿਸ਼ਨ ਖਿੱਚਣ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਰੰਗੇ, ਸਾਰਿਆਂ ਰੰਗਾਂ ਦੇ ਵਿੱਚ ਵਰਤਨ ਵਾਲੇ, ਸਾਰੇ ਰੰਗਾਂ ਵਿੱਚ ਵਰਤਨ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਤਿਰਭੰਗੀ ਅਨੰਗੇ, ਤਿਰਭੰਗੀ ਤਿੰਨਾਂ ਲੋਕਾਂ ਨੂੰ ਭੰਗੀ ਨਾਸ ਕਰਨ ਵਾਲੇ, ਤਿੰਨਾਂ ਲੋਕਾਂ ਨੂੰ ਨਾਸ ਕਰਨ ਵਾਲੇ ਪ੍ਰਮਾਤਮਾ ਜੀ ਅਨੰਗੇ, ਸੋ ਸੁੰਦਰ ਸਰੂਪ ਪ੍ਰਮਾਤਮਾ ਜੀ। ਸੋ ਉਹ ਪ੍ਰਮਾਤਮਾ ਤਿੰਨਾਂ ਨੂੰ ਨਾਸ ਕਰਨ ਵਾਲਾ ਅਨੰਗੇ ਸੁੰਦਰ ਸਰੂਪ ਹੈ, ਅਨ ਅੰਗੇ ਅੰਗਾਂ ਤੋਂ ਰਹਿਤ ਹੈ। ਨਮੋ ਜੀਵ ਜੀਵੰ, ਸੋ ਜੀਵਾਂ ਵਿੱਚ ਜੀਵ ਰੂਪ ਪ੍ਰਮਾਤਮਾ ਜੀ, ਨਮੋ ਆਪ ਜੀ ਨੂੰ ਨਮਸਕਾਰ ਹੈ। ਨਮੋ ਬੀਜ ਬੀਜੇ, ਸੋ ਬੀਜ ਨਾਮ ਹੈ ਸੂਖਮ ਦਾ, ਸੂਖਮਾਂ ਵਿੱਚ ਸੂਖਮ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਅਖਿਜੇ ਅਭਿਜੇ, ਅਖਿਜੇ ਉਹ ਖਿਜਣ ਤੋਂ ਰਹਿਤ ਹੈ, ਕਿਸੇ ਤੇ ਖਿੱਝਦਾ ਨਹੀਂ ਉਹ। ਅਭਿਜੇ ਅਪ ਕਿਸੇ ਤੇ ਭਿੱਜਦਾ ਨਹੀਂ, ਕਿਸੇ ਤੇ ਲਪਾਇਮਾਨ ਨਹੀਂ ਹੁੰਦਾ, ਕਿਸੇ ਪਖੰਡੀ ਤੇ ਭਿੱਜਦਾ ਨਹੀਂ ਉਹ। ਇਸ ਵਾਸਤੇ ਅਭਿੱਜਣ ਤੋਂ ਰਹਿਤ ਹੈ, ਸੋ ਅਖਿਜੇ ਖਿਜਣ ਤੋਂ ਰਹਿਤ ਹੈ। ਨਮਸਤੰ ਪ੍ਰਸਿੱਜੇ, ਸਮਸਤੰ ਪ੍ਰਸਿੱਜੇ, ਸੋ ਸਮਸਤੰ ਪਾਠ, ਸਮਸਤੰ ਪ੍ਰਸਿੱਜੇ, ਸੋ ਜਿਹੜਾ ਸਮਸਤੰ ਸਾਰਿਆਂ ਤੇ ਪ੍ਰਸਿੱਜੇ ਪ੍ਰਸੰਨ ਹੋਣ ਵਾਲਾ ਹੈ। ਐਸਾ ਉਹ ਪ੍ਰਮਾਤਮਾ ਜਿਹੜਾ ਸਾਰਿਆਂ ਤੇ ਪ੍ਰਸਿੱਜੇ ਪ੍ਰਸੰਨ ਹੋਣ ਵਾਲਾ ਹੈ, ਸਾਰਿਆਂ ਤੇ ਪ੍ਰਸੰਨ ਹੁੰਦਾ ਹੈ। ਕਿਰਪਾਲੰ ਸਰੂਪੇ, ਕਿਰਪਾਲੰ ਸੋ ਕਿਰਪਾਲੂ ਸਰੂਪ ਹੈ, ਕਿਰਪਾ ਦਾ ਘਰ ਹੈ ਤੇ ਕਿਰਪਾਲੂ ਸਰੂਪ ਹੈ, ਕਿਰਪਾ ਵਾਲਾ ਸਰੂਪ ਹੈ ਉਹਦਾ। ਪਰਮਾਤਮਾ ਦਾ ਜਿਹੜਾ ਸਰੂਪ ਹੈ ਨਾ, ਉਹ ਕਿਰਪਾ ਵਾਲਾ ਹੈ। ਕੁਕਰਮੰ ਪਰਨਾਸੀ, ਖੋਟੇ ਕਰਮਾਂ ਨੂੰ ਪਰਨਾਸੀ ਨਾਸ ਕਰਨ ਵਾਲਾ ਹੈ। ਤੇ ਜਿਹੜੇ ਖੋਟੇ ਕਰਮ ਕਰਦੇ ਹਨ, ਭੈੜੇ ਕਰਮ ਕਰਦੇ ਹਨ, ਉਹਨਾਂ ਨੂੰ ਪਰਨਾਸੀ ਨਾਸ ਕਰਨ ਵਾਲਾ ਹੈ। ਸਦਾ ਸਰਬਦਾ, ਸੋ ਸਦਾ ਹੀ ਸਾਰਿਆਂ ਦਾ। ਰਿੱਧ ਰਿੱਧ ਸਿੱਧੰ ਨਿਵਾਸੀ, ਰਿੱਧ ਸਿੱਧੰ ਨਿਵਾਸੀ, ਸੋ ਸਾਰਿਆਂ ਨੂੰ ਰਿੱਧੀਆਂ ਸਿੱਧੀਆਂ ਦੇਣ ਵਾਲਾ ਹੈ, ਰਿੱਧੀਆਂ ਸਿੱਧੀਆਂ ਬਖਸ਼ਣ ਵਾਲਾ ਹੈ ਤੇ ਨਿਵਾਸੀ ਸਾਰਿਆਂ ਵਿੱਚ ਨਿਵਾਸ ਕਰਨ ਵਾਲਾ ਹੈ। ਨਿਵਾਸੀ, ਨਿਵਾਸੀ ਨਿਵਾਸਨਾ ਤੋਂ ਰਹਿਤ ਹੈ, ਨਿਵਾਸੀ ਵਾਸਨਾ ਤੋਂ ਰਹਿਤ ਹੈ ਤੇ ਸਾਰਿਆਂ ਨੂੰ ਰਿੱਧੀਆਂ ਸਿੱਧੀਆਂ ਬਖਸ਼ਣ ਵਾਲਾ ਹੈ ਤੇ ਸਭ ਦੇ ਵਿੱਚ ਨਿਵਾਸ ਕਰਨ ਵਾਲਾ ਹੈ। ਐਸਾ ਉਹ ਪਰਮਾਤਮਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।